ਜੀ ਭਾਈ ਕੀ ਨਾਮ ਦੀ ਆਪਾਂ ਤੁਸੀਂ ਸੁਰਜ ਕੁਮਾਰ ਕੀ ਗੱਲ ਕੀ ਹੋਈ ਹੈ ਭਾਈ ਸਾਹਿਬ ਜੋਨੋ ਇੱਕ ਲੜਕੀ ਆਈ ਹੈ ਜਿਹਦੇ ਨਾਲ ਦੇਸ਼ਾਂ ਦਾ ਕੋਈ ਜਿਹਦੇ ਮੁੰਡੇ ਦਾ ਪਤਲ ਹੋ ਜਾਦਾ ਤੇ ਉਹਨੇ ਆ ਕੇ ਇੱਕ ਦੂਸਰੇ ਉਹ ਦੂਸਰੇ ਨਾਲ ਦੇ ਨਾਲ ਬੋਲਣ ਲੱਪੇ ਮੈਂ ਮਤਲਬ ਇੱਥੇ ਆਣਾ ਮੈਂ ਰਹਿਣਾ ਵਾ ਉਹ ਇਕ ਦੂਜੇ ਜਾਨੇ ਜਨੇ ਬੋਲੋ ਪੀਆ ਨੇ ਉਹ ਬਾਅਦ ਉਹ ਫਿਰ ਮੁੰਡਾ ਜੇ ਨਿਕਾਹੀ ਉਹ ਕਿਤੇ ਆਇਆ ਕੋਠੇ ਤੋਂ ਉਤਰ ਕੇ ਉਹ ਪਹਿਲਾਂ ਇੱਕ ਦੂਜੇ ਨੂੰ ਧੱਕਾ ਮੋਟਾ ਕੀਤਾ ਵਾ ਇਹਨਾਂ ਨੇ ਤੇ ਉਹ ਗੱਲ ਨਹੀਂ ਬਣੀ ਉਹ ਫਿਰ ਚੱਲ ਗਿਆ ਕੋਠੇ ਦੇ ਉੱਤੇ ਉੱਥੇ ਤੋਂ ਜਾਣ ਤੋਂ ਬਾਅਦ ਉਹਨੇ ਦਾਤਲ ਲਿਆਂਦਾ ਵਾ ਪਰ ਫਿਰ ਵੀ ਕਹਨੇ ਸੁਨੀਆ ਨੇ ਮਾਰਨੇ ਲੱਗ ਪਏ ਦਾਤਰੇ ਇਹਨਾਂ ਤੱਕ ਉਹਦੀ ਜਾਨ ਨਹੀਂ ਚਲੀ ਗਈ ਪਹਿਲਾਂ ਅਥੇ ਦਾਤਰ ਦੋ ਤਿੰਨ ਮਾਰਿਛਲੇ ਛੁਟਿਆ ਇੱਕ ਲੜਕਾ ਸ਼ੁਰੂ ਆ ਰਿਆ ਸੀ ਉਹਦੀ ਉਂਗਲ ਤੇ ਮੇਰੇ ਸਾਹਤ ਲਾਤੀ ਗਈ ਹੋਰੀ ਵਿਚਾਰੇ ਦੀ ਉਹ ਸੱਡੋ ਆਂਦਾ ਉਹਨੇ ਆਪਣੀ ਉਂਗਲ ਫੜੀ ਉਹ ਨਿਕਲ ਗਿਆ ਬਾਅਦ ਜੰਨੀ ਪਰ ਜਦੋਂ ਕੱਲਾ ਵੇਖ ਕੇ ਉਹਦੇ ਸਿਰ ਦੇ ਬੈਕ ਸਾਈਡ ਤੇ ਦਾਤਰ ਮਾਰੇ ਨੇ ਫਿਰ ਉਹਦੇ ਗਲੇ ਦੇ ਮਾਰੇ ਇੱਕ ਦੋ ਦਾਤਰ ਸਾਥੀ ਜੇ ਮਾਰੇ ਨੇ ਬਾਅਦ ਜਦੋਂ ਬਾਹ ਫੜੀ ਉਹਦੇ ਅੰਦਰ ਲੈ ਕੇ ਖਿੱਚ ਕੇ ਅੰਦਰ ਜਾ ਕੇ ਵੀ ਉਹਨੇ ਛੱਟਾ ਕੜਾਈਆਂ ਨੇ ਉਸ ਤੋਂ ਬਾਅਦ ਉਹ ਉਹਦੇ ਨਾਲ ਦੀ ਆਈ ਉਹਨੇ ਫੜ ਕੇ ਉਹ ਅੰਦਰ ਲਾ ਗਈ ਆ ਉਹ ਕੋਠੇ ਤੇ ਚੱਲ ਗਿਆ ਲੈ ਇੱਕ ਆਪਣੀ ਨਾਲ ਦੀ ਨੂੰ ਉਸ ਤੋਂ ਬਾਅਦ ਲੋਕੀ ਪਬਲਿਕ ਇਕੱਠੀ ਹੋਲੇ ਵੀ ਸਾਰੇ ਲੋਕੀ ਵਾਜਾ ਦੇ ਦੇ ਕੇ ਰੁਕ ਜੋ ਲੋਕ ਜਾ ਮੁਰ ਜਾ ਮੁਰ ਜਾ ਮੁਰ ਜਾ ਹੀਰੇ ਮੁਰ ਜਾ ਮਤਲਬ ਉਹਦੇ ਖੂਨ ਸਵਾਰੀ ਉਹਦੇ ਸਿਰ ਤੇ ਮਨਰ ਦਾ ਨਾਮ ਕੀ ਉਮਰ ਕਿੰਨੀ ਉਹਦੇ ਨਾਲ ਜਾ ਹੀ ਉਹਦੇ 35 37 ਸਾਲ ਦੇ ਲਾ ਕੇ ਉਮਰ ਜੀ ਉਹਦੀ ਸਾਥ ਜਿੰਨੇ ਮਾਰਿਆ ਉਹ ਉਹਦਾ ਭਰਾ ਹੀ ਸਗਾ ਜੀ ਛੋਟਾ ਭਰਾ ਉਹਦਾ ਆ ਜੇ ਉਹਦਾ ਨਾਮ ਹੀਰਾ ਹੈ ਨਾ ਦੋਵੇਂ ਭਰਾਵਾਂ ਦਾ ਵਾਹ ਜੇਗਾ ਹਾਂਜੀ ਆ ਜੀ ਦੋਵੇਂ ਸਗੇ ਭਰਾ ਨੇ ਜੀ ਸੁਮਨ ਨੇ ਜਿਹੜੀ ਇਹਨੇ ਜਿਹੜੀ ਮਤਲਬ ਉਹਨਾਂ ਦੇ ਰਿਸ਼ਤੇ ਵੱਡੇ ਨਾਲ ਉਹਨੇ ਲੜਾਈ ਲੁਵਾਈ ਆ ਉਹ ਲੜਾਈ ਲੁਵਾਉਣ ਤੋਂ ਬਾਅਦ ਚਲੀ ਗਈ ਆ ਥੋੜਾ ਵਹਿ ਨਹੀਂ ਵਿਆਦਾ ਹੀ ਉਹਦਾ ਮਤਲਬ ਸਾਢੇ ਛੜਾ ਹੋ ਗਿਆ ਦਾ ਹੀ ਉਹ ਉਦੋਂ ਉਦੋਂ ਰਹਿੰਦੀ ਇਹ ਉਹ ਕੈਂਪ ਦੀ ਆ ਇਹ ਰਾਮਚੇ ਦੇ ਘਰ ਦੇ ਲਾਗੋ ਦਾ ਘਰ ਆ ਜੀ ਕਿੰਨੀ ਕੋਮਾ ਟਾਈਮ ਹੁੰਦਾ ਜਿਹਦਾ ਮੁੰਡਾ 35 33 ਸਾਲ ਉਮਰ ਸਾਡ ਨੂੰ ਜਿੱਦ ਹਾਂ ਜੀ ਬੱਚਾ ਦਾ ਇੱਕ ਮੁੰਡਾ ਸੀ ਉਹਦੀ ਨਾਲ ਦੀ ਲੱਗੀ ਉਹਦਾ ਤਲਾਕ ਹੋਣ ਤੋਂ ਬਾਅਦ ਇਹ ਜਿਹਨੇ ਮਾਰਿਆ ਉਹ ਛੋਟਾ ਪੜਾ ਉਹਦਾ ਛੋਟਾ ਪੜਾ ਉਹ ਵੀ ਵਿਆਹ ਉਹ ਵੀ ਵਿਆਹ ਸਰ ਉਹਦੀ ਵਾਈਫ ਵੀ ਇੱਥੇ ਹੀ ਸਰ ਉਹਦੀ ਵਾਈਫ ਜਿਹਦੇ ਦੋ ਮੁੰਡਾ ਮਾਰੇ ਨਿਕਲ ਗਏ ਉਹ ਕੋਠੇ ਤੋਂ ਲੰਦਾ ਲੇਕਦਾ ਤਾਂ ਦੋ ਤਰ ਮਤਲਬ ਉਹ ਸਪਾਇਆ ਜਾਂ ਕੀ ਕੀਤਾ ਵਾ ਉਹ ਬਾਤ ਆਲਾ ਮਾ ਵੀਗਾ ਪਹਿਲਾਂ ਉਹ ਲੜੀ ਕਰਕੇ ਝਗੜਾ ਹੁੰਦਾ ਰਿਹਾ ਹਾ ਸਾਫੀ ਹੁੰਦਾ ਰਿਹਾ ਸਰ ਮੂੰਹ ਬਲਾਵਾ ਹੁੰਦਾ ਵਾ ਸਰ ਉਹਦੇ ਤੋਂ ਪੈ ਇਨਾ ਕੰਮ ਨਹੀਂ ਕਦੇ ਵਧਿਆਗਾ ਅੱਗੇ ਕਾਫੀ ਟਾਈਮ ਹੋਦਾ ਰਿਹਾ ਰਾਈਚੱਕ ਦੇ ਇਤਲਾ ਹੈ ਸੀ ਕਿ ਗਾਂਧੀ ਗੈਂਪ ਬ੍ਰਦਰ ਦੋ ਲੜੇ ਨੇ ਤੇ ਇੱਕ ਬ੍ਰਦਰ ਨੇ ਦੂਸਰੇ ਬ੍ਰਦਰ ਦਾ ਕਤਲ ਕਰ ਦਿੱਤਾ ਅਸੀਂ ਜਸਟ ਮੌਕੇ ਤੇ ਪਹੁੰਚੇ ਆਂ ਤੇ ਦੇਖ ਰਹੇ ਆਂ ਤੇ ਜਿਹੜਾ ਕ੍ਰਾਈਮ ਸੀਨ ਆ ਉਥੇ ਕਾਫੀ ਖੁੰਡੂ ਲਿਆ ਘਰ ਵਿੱਚ ਇਸ ਵੇਲੇ ਕੋਈ ਵੀ ਨਹੀਂ ਅੱਗੇ ਤਫਤੀਸ਼ ਕਰਕੇ ਦੇਖਦੇ ਹਾਂ ਕਿ ਤੇ ਪਤਾ ਚੱਲੇ ਸਰ ਕਿਸ ਕੰਮ ਝਗੜਾ ਹੋਇਆ ਨਹੀਂ ਜਸਟ ਹੁਣੇ ਪਹੁੰਚੇ ਹਾਂ ਜੀ ਫਿਰ ਦੇਖਦੇ ਹਾਂ ਸਰ ਕੀ ਗੱਲ ਹੈ